ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਣਕ ਨੂੰ ਪਹਿਲਾ ਪਾਣੀ ਕਦੋਂ ਲਗਾਇਆ ਜਾਵੇ ਅਤੇ ਕਣਕ ਨੂੰ ਖੁਰਾਕੀ ਤੱਤਾਂ ਵਾਲੀ ਕਿਹੜੀ ਸਪਰੇਅ ਕਰ ਸਕਦੇ ਹਾਂ, ਗੁੱਲੀ ਡੰਡੇ ਵਾਲੀ ਕਿਹੜੀ ਸਪਰੇਅ ਕਰ ਸਕਦੇ ਹਾਂ ਅਤੇ ਕਣਕ ਲਈ ਹੋਰ ਆਪਾਂ ਵੱਧ ਝਾੜ ਲਈ ਕੀ ਕਰ ਸਕਦੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਮੈਂ ਕਿਸਾਨ ਭਰਾਵਾਂ ਤੋਂ ਇੱਕ ਸੁਝਾਅ ਲੈਣਾ ਚਾਹੁੰਦਾ ਜਾਂ ਸਵਾਲ ਪੁੱਛਣਾ ਚਾਹੁੰਦਾ ਕਿ ਕਿਸਾਨ ਭਰਾਵੋ, ਝੋਨੇ ਦੀ ਫਸਲ ਆਪਾਂ ਵੱਢ ਕੇ ਹਟੇ ਹਾਂ, ਉਹਨੂੰ ਵੇਚਣ ਸੰਬੰਧੀ ਤੁਹਾਡੇ ਕੋਲ ਵੀ ਸਮੱਸਿਆਵਾਂ ਪੈਦਾ ਹੋਈਆਂ ਨੇ? ਸਮੱਸਿਆਵਾਂ ਕਿਵੇਂ ਦੀਆਂ ਸੀ? ਰੇਟ ਸੰਬੰਧੀ ਸੀ ਜਾਂ ਸਮੱਸਿਆ ਆੜ੍ਹਤੀਏ ਵੱਲੋਂ ਸੀ ਜਾਂ ਸੈਲਰ ਵਾਲੇ ਵੱਲੋਂ ਸੀ ਜਾਂ ਗੌਰਮੈਂਟ ਵੱਲੋਂ ਸੀ? ਇਹ ਸਾਰਿਆਂ ਦੇ ਜਵਾਬ ਕਮੈਂਟਾਂ ਵਿੱਚ ਜ਼ਰੂਰ ਦਿੱਤੇ ਜਾਣ। ਬਹੁਤੇ ਹੁਣ ਕਿਸਾਨ ਭਰਾਵਾਂ ਦੇ ਮੈਨੂੰ ਮੈਸੇਜ ਆ ਰਹੇ ਨੇ ਬਟਾਲਾ ਸਾਈਡ ਤੋਂ, ਅੰਮ੍ਰਿਤਸਰ ਏਰੀਏ ਤੋਂ ਵੀ ਬਾਈ ਜੀ, ਸਾਡਾ ਝੋਨਾ 2000 ਰੁਪਏ ਪ੍ਰਤੀ ਕੁਇੰਟਲ ਹੀ ਵਿਕ ਪਾਇਆ, ਜਦ ਕਿ ਗੌਰਮੈਂਟ ਵੱਲੋਂ ਜਿਹੜੀ MSP ਆ ਉਹ 2320 ਰੁਪਏ ਪ੍ਰਤੀ ਕੁਇੰਟਲ ਦੀ ਆ, 320 ਰੁਪਏ ਫਿਰ ਕਿੱਥੇ ਜਾ ਰਹੇ ਨੇ? ਕਿਸਾਨ ਭਰਾਵੋ, ਜੇਕਰ ਤੁਹਾਡੇ ਨਾਲ ਵੀ ਇਹੋ ਜਿਹਾ ਨਜਾਇਜ਼ ਧੱਕਾ ਹੋਇਆ, ਤੁਹਾਡਾ ਝੋਨਾ ਸਾਫ਼ ਸੁਥਰਾ ਸੀ, 15 ਮੌਇਸਚਰ ਵਾਲਾ ਸੀ ਜਾਂ 17 ਮੌਇਸਚਰ ਵਾਲਾ ਸੀ, A grade ਝੋਨਾ ਸੀ, ਫਿਰ ਵੀ 2000 ਨੂੰ ਵਿਕਿਆ, ਤਾਂ ਇਹ ਬਹੁਤ ਹੀ ਸਰਕਾਰ ਲਈ ਸ਼ਰਮਿੰਦੇਦਾਇਕ ਗੱਲ ਆ। ਸਰਕਾਰ ਇਹਨਾਂ ਗੱਲਾਂ ਤੇ ਧਿਆਨ ਕਰੇ ਵੀ ਤੁਹਾਡੇ ਵੱਲੋਂ MSP ਦੇਣ ਦੇ ਬਾਵਜੂਦ ਵੀ ਕਿਸਾਨ 320 ਰੁਪਏ ਪ੍ਰਤੀ ਕੁਇੰਟਲ ਕਿਉਂ ਘੱਟ ਵੇਚ ਰਿਹਾ। ਕਿਸਾਨ ਭਰਾਵੋ, ਸਾਡੇ ਨਾਭਾ, ਫਤਿਹਗੜ੍ਹ ਸਾਹਿਬ, ਸੰਗਰੂਰ, ਲੁਧਿਆਣਾ, ਇਹਨਾਂ ਡਿਸਟ੍ਰਿਕਟ ਦੇ ਵਿੱਚ ਝੋਨਾ ਕਿਤੇ ਨਾ ਕਿਤੇ 1800-1900 ਰੁਪਇਆ ਵਿਕਿਆ। ਮੈਂ ਇੱਥੇ ਵੀਡੀਓ ਵੀ ਚਲਾ ਦਿੰਦਾ। ਇਹ ਝੋਨਾ 1800-1900 ਤਾਂ ਵਿਕਿਆ ਸੀ ਕਿਉਂਕਿ ਡਿਸਕਲਰ ਸੀ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਕਾਲੇ ਰੰਗ ਦਾ ਝੋਨਾ ਆ, ਇਹਦਾ ਚਾਵਲ ਵੀ ਕਾਲਾ ਹੀ ਆ। ਤੇ ਇਹਨੂੰ ਚਲੋ ਆਪਾਂ ਮੰਨ ਲੈਂਦੇ ਹਾਂ, ਵੈਸੇ ਤਾਂ ਚਲੋ ਇਹਦਾ ਵੀ ਰੇਟ ਵੱਧ ਲੱਗਣਾ ਚਾਹੀਦਾ ਸੀ, ਚਲੋ ਇਹਨੂੰ ਆਪਾਂ ਮੰਨ ਲੈਂਦੇ ਹਾਂ ਵੀ ਇਹ ਘੱਟ ਰੇਟ ਤੇ ਇੱਕ ਸਮਝੌਤਾ ਹੋ ਗਿਆ ਵੀ ਝੋਨਾ ਵਿਕ ਗਿਆ। ਪਰ ਜੇਕਰ ਕਿਸਾਨ ਦਾ ਝੋਨਾ ਸਾਫ਼ ਸੁਥਰਾ ਆ, A grade ਝੋਨਾ ਆ, ਮੌਇਸਚਰ ਦੇ ਅੰਦਰ ਆਉਂਦਾ ਆ, ਫਿਰ ਵੀ 2000 ਨੂੰ ਵਿਕ ਰਿਹਾ ਤਾਂ ਬਹੁਤ ਹੀ ਗਲਤ ਆ। ਕਿਸਾਨ ਭਰਾਵੋ, ਆਪਣਾ ਏਰੀਆ ਤੇ ਆਪਣਾ ਜਿੰਨਾ ਝੋਨਾ ਵੇਚਿਆ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜਾਵੇ। ਤੇ ਕਿਸਾਨ ਭਰਾਵੋ, ਜਿਹੜੀ ਆਪਣੀ ਅਗਲੀ ਗੱਲ ਆ, ਕਣਕ ਨੂੰ ਪਹਿਲਾ ਪਾਣੀ ਕਦੋਂ ਲਗਾਇਆ ਜਾਵੇ। ਤੇ ਆਹ ਮੇਰੇ ਪਿੱਛੇ ਤੁਸੀਂ ਖੇਤ ਦੇਖ ਰਹੇ ਹੋ, ਇਹ ਖੇਤ ਦੇ ਵਿੱਚ ਨਮੀ ਦੀ ਮਾਤਰਾ ਬਹੁਤ ਅੱਛੀ ਆ ਤੇ ਜਿਹੜੇ ਡਾਕਰ ਖੇਤ ਨੇ ਨਮੀ ਦੀ ਮਾਤਰਾ ਚੰਗੀ ਆ, ਉੱਥੇ ਤਾਂ ਇੱਕ ਮਹੀਨਾ ਵੀ ਲੰਘ ਸਕਦਾ ਆ। ਤੇ ਜਿਹੜੇ ਰੇਤਲੇ ਖੇਤ ਨੇ ਉੱਥੇ 15-20 ਦਿਨ ਲੰਘਦੇ ਨੇ। ਇਸ ਲਈ ਕਿਸਾਨ ਭਰਾਵੋ, ਮੇਨ ਗੱਲ ਤੁਹਾਡਾ ਜਿਹੜਾ ਕਣਕ ਨੂੰ ਪਹਿਲਾ ਪਾਣੀ ਆ, ਤੁਹਾਡੇ ਖੇਤ ਤੇ ਡਿਪੈਂਡ ਆ। ਹੁਣ ਬਹੁਤੇ ਕਿਸਾਨ ਭਰਾਵਾਂ ਨੇ ਕੀ ਕੀਤਾ ਆ, ਕਣਕ ਦੀ ਬਿਜਾਈ ਕੀਤੀ, ਘੁੰਮਣ ਫਿਰਨ ਲੰਘ ਗਏ ਦੂਰ ਦੁਰੇਡੇ ਪੰਜਾਬ ਤੋਂ ਬਾਹਰ ਵੀ ਕਣਕ ਨੂੰ ਤਾਂ ਮਹੀਨੇ ਤੱਕ ਪਾਣੀ ਲਾਵਾਂਗੇ, ਪਰ ਖੇਤ ਉਹਨਾਂ ਦੇ ਰਵੇਸਲੇ ਸੀ। ਕਣਕ ਕਹਿੰਦੀ ਆ ਵੀ ਆ ਜਾ, ਮੈਨੂੰ ਪਾਣੀ ਲਗਾ ਦੇ, ਮੈਂ ਪਿਆਸੀ ਆ। ਇਸ ਵਾਰੀ ਟੈਂਪਰੇਚਰ ਵੀ ਥੋੜ੍ਹਾ ਜਿਹਾ ਅੱਗੇ ਜਾ ਕੇ ਡਾਊਨ ਹੋਇਆ, ਪਹਿਲਾਂ 15 ਕੁ ਨਵੰਬਰ ਤੱਕ ਟੈਂਪਰੇਚਰ ਹਾਈ ਰਿਹਾ, ਅੱਜ 22 ਨਵੰਬਰ ਨੂੰ ਤਾਂ ਹੁਣ ਤਾਂ ਕਾਫੀ ਠੰਡ ਹੋਣ ਲੱਗ ਗਈ। ਤੇ ਕਿਸਾਨ ਭਰਾਵੋ, ਖੇਤਾਂ ਨੂੰ ਵਾਪਸ ਆਓ, ਆਪਣੇ ਖੇਤਾਂ ਦੇ ਵਿੱਚ ਆ ਕੇ ਚੈੱਕ ਕਰੋ ਵੀ ਤੁਹਾਡੀ ਕਣਕ ਕਿਤੇ ਪਿਆਸੀ ਤਾਂ ਨਹੀਂ ਹੈਗੀ, ਕਿਤੇ ਪਾਣੀ ਮੰਗਦੀ ਹੋਵੇ।
ਕਣਕ ਨੂੰ ਜਿਹੜਾ ਪਹਿਲਾ ਪਾਣੀ ਆ, ਇਹੀ ਤੁਹਾਡਾ ਕਣਕ ਦੇ ਝਾੜ ਲਈ ਨਿਰਭਰ ਆ। ਜੇਕਰ ਤੁਸੀਂ ਨੇ ਕਣਕ ਨੂੰ ਪਹਿਲਾ ਪਾਣੀ ਹੀ ਜ਼ਿਆਦਾ ਲੇਟ ਕਰ ਦਿੱਤਾ ਤਾਂ ਵੀ ਨੁਕਸਾਨ ਆ, ਜੇ ਪਹਿਲਾਂ ਹੀ ਛੋਟੀ ਛੋਟੀ ਕਣਕ ਨੂੰ ਹੀ ਪਾਣੀ ਲਗਾ ਦਿੱਤਾ ਤਾਂ ਵੀ ਨੁਕਸਾਨ ਆ। ਕਣਕ ਸਟ੍ਰੈਸ ਵਿੱਚ ਆ ਜਾਵੇਗੀ, ਉਹ ਫੋਟ ਨਹੀਂ ਕਰੇਗੀ ਜੇ ਛੋਟੀ ਕਣਕ ਨੂੰ ਪਹਿਲਾ ਪਾਣੀ ਲੱਗ ਗਿਆ। ਇਸ ਲਈ ਕਿਸਾਨ ਭਰਾਵੋ, ਖੇਤ ਦੀ ਬੱਤਰ ਤੇ ਵੀ ਨਿਰਭਰ ਆ। ਅਗਲੀ ਗੱਲ ਹੈਗੀ ਆ, ਕੀ ਕਿਸਾਨ ਭਰਾਵਾਂ ਨੇ ਸਪਰੇਅ ਕੀਤੀ ਆ, ਕੀ ਕੀ। ਐਤਕੀਂ ਤਾਂ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਸਪਰੇਅ ਕਰੀ ਆ, ਅਵਕੀਰਾ ਕਰੀ ਆ, ਬੈਰ ਦੀ ਮੋਮੋ ਜੀ ਕਰੀ ਆ, ਜਾਂ ਸਿੰਜੈਂਟਾ ਦੀ ਮੋਆਂਡੋ ਕਰੀ ਆ, ਬਾਸਫ ਦੀ ਜੰਦੂਆ ਕਰੀ ਆ, ਹਨਾ। ਇਹ ਵਾਲੀ ਸਪਰੇਅ ਬਹੁਤ ਕੰਪਨੀ 'ਚ ਆਉਂਦੀ ਆ। ਜੇਕਰ ਕਣਕ ਦੀ ਬਿਜਾਈ ਤੋਂ ਤੁਰੰਤ 24 ਘੰਟਿਆਂ ਦੇ ਅੰਦਰ ਤੁਸੀਂ ਸਪਰੇਅ ਕਰੀ ਆ ਤਾਂ ਤੁਹਾਨੂੰ 20 ਤੋਂ 22 ਦਿਨ ਤੇ ਜਾ ਕੇ ਪਾਣੀ ਜ਼ਰੂਰ ਲਗਾਉਣਾ ਪੈਣਾ। ਜਿਹੜਾ ਆਪਣਾ ਖੇਤ ਆ, ਆਪਾਂ ਨੇ ਇਹਦੇ ਵਿੱਚ 8 ਤਰੀਕ ਨੂੰ ਕਣਕ ਦੀ ਬਿਜਾਈ ਕਰੀ ਸੀ ਤੇ 8 ਤਰੀਕ ਨੂੰ ਰਾਤ ਨੂੰ ਇਹਦੇ ਵਿੱਚ ਆਪਾਂ ਨੇ ਸਪਰੇਅ ਕਰਵਾਤੀ ਸੀ। 24 ਘੰਟੇ ਦੇ ਅੰਦਰ ਇਹਦੀ ਸਪਰੇਅ ਹੋਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਤੇ ਹੁਣ ਟਾਈਮ ਟੇਬਲ ਮੁਤਾਬਕ ਇਹਦੀ 29 ਤੇ 30 ਤਰੀਕ ਬਣਦੀ ਆ ਇਹਨੂੰ ਪਾਣੀ ਲੱਗਣ ਦੀ। ਤੇ ਵੈਸੇ ਤਾਂ ਇਹ 8 ਨਵੰਬਰ ਨੂੰ ਜਦੋਂ ਇਹਦੀ ਬਿਜਾਈ ਹੋਈ ਆ, ਖੇਤ ਵਿੱਚ ਗਿੱਲ ਬਹੁਤ ਸੋਹਣੀ ਆ, ਡਾਕਰ ਖੇਤ ਆ, ਤਾਂ ਇਹਨੂੰ 10 ਦਸੰਬਰ ਨੂੰ ਵੀ ਪਾਣੀ ਲੱਗ ਸਕਦਾ। ਪਰ ਜਿਹੜੀ ਸਪਰੇਅ ਕਰੀ ਆ, ਉਹਦਾ ਰੂਲ ਆ, ਉਹ ਰੂਲ ਦੇ ਮੁਤਾਬਕ ਆਪਾਂ ਇਹਨੂੰ 29, 30 ਨਵੰਬਰ ਨੂੰ ਪਾਣੀ ਪਹਿਲਾਂ ਲਗਾ ਦੇਣਾ, ਲਗਾਉਣਾ ਹੀ ਪੈਣਾ, ਨਹੀਂ ਫਿਰ ਜਿਹੜੀ ਇੰਨੀ ਮਹਿੰਗੀ ਸਪਰੇਅ ਕਰੀ ਆ ਆਪਾਂ ਨੇ, ਉਹਨੇ ਕੰਮ ਨਹੀਂ ਕਰਨਾ। ਸਪਰੇਅ ਮਹਿੰਗੀ ਜ਼ਰੂਰ ਆ, ਪਰ ਰਿਜ਼ਲਟ ਬਹੁਤ ਅੱਛੇ ਨੇ। ਇਹ ਸਪਰੇਅ ਦੇ ਨਾਲ 80% ਤੱਕ ਗੁੱਲੀ ਡੰਡਾ ਜਿਹੜਾ ਕੰਟਰੋਲ ਹੋ ਜਾਂਦਾ, 80% ਤੱਕ। ਜਿਹੜਾ ਬਾਕੀ ਦਾ 20% ਬਚ ਗਿਆ, ਉਹ ਹੈਂਡੀਕੈਪਟ ਹੋ ਜਾਣਾ, ਉਹ ਤੁਹਾਡੀ ਕਣਕ ਨੂੰ ਕੋਈ ਨੁਕਸਾਨ ਨਹੀਂ ਕਰੇਗਾ। ਸਹੀ ਸਮੇਂ ਤੇ ਸਹੀ ਕਣਕ ਦਾ ਬੀਜ ਬੀਜਿਆ ਹੀ ਤੁਹਾਨੂੰ ਚੰਗੇ ਝਾੜ ਦੇ ਸਕਦਾ ਆ। 826 ਬੀਜ ਬਹੁਤ ਅੱਛਾ ਆ। ਇਹ ਤੁਹਾਡਾ 25 ਅਕਤੂਬਰ ਤੋਂ ਲੈ ਕੇ 25 ਨਵੰਬਰ ਤੱਕ ਤੁਸੀਂ ਇਹਦੀ ਬਿਜਾਈ ਕਰ ਸਕਦੇ ਹੋ ਜਾਂ ਸਾਰਾ ਨਵੰਬਰ ਇਹਦੀ ਬਿਜਾਈ ਕਰ ਸਕਦੇ ਹੋ। ਜੇਕਰ ਇਹਨੂੰ ਗੇਤ ਵਿੱਚ ਬਿਜਾਈ ਕਰ ਦੋਗੇ ਤਾਂ ਤੁਹਾਡਾ ਇਹ 155 ਦਿਨ ਦੀ ਵੈਰਾਈਟੀ ਦੇ ਹਿਸਾਬ ਦੇ ਨਾਲ ਇਹ ਪੱਕਦਾ ਆ। ਪਰ ਜੇਕਰ ਤੁਸੀਂ ਇਹਨੂੰ 25 ਨਵੰਬਰ ਨੂੰ ਵੀ ਬਿਜਾਈ ਕਰ ਰਹੇ ਹੋ ਤਾਂ ਇਹ ਆਪਦਾ ਟਾਈਮ ਪੀਰੀਅਡ ਸ਼ਾਰਟ ਕਰ ਲਵੇਗਾ ਅਤੇ ਝਾੜ ਥੋੜ੍ਹਾ ਜਿਹਾ ਘੱਟ ਜਾਵੇਗਾ, ਪਰ ਇਹ ਸ਼ਾਰਟ ਵੈਰਾਈਟੀ ਵੀ ਆ ਜਾਂਦੀ ਹੈ। ਇਸੇ ਤਰ੍ਹਾਂ 3086 ਕਣਕ ਵੀ ਇਸੇ ਤਰ੍ਹਾਂ ਹੀ ਰਹੀ ਆ ਪਿਛਲੇ 5-6 ਸਾਲਾਂ ਤੋਂ। 3086 ਕਣਕ ਦੇ ਝਾੜ ਬਹੁਤ ਚੰਗੇ ਸੀ, ਪਰ ਪਿਛਲੇ 2 ਕੁ ਸਾਲਾਂ ਤੋਂ ਥੋੜ੍ਹੇ ਜਿਹੇ ਪਿੱਛੇ ਹਟ ਗਏ। ਮੇਰੇ ਹਿਸਾਬ ਨਾਲ ਸਮੇਂ-ਸਮੇਂ ਦੇ ਨਾਲ ਜਿਹੜਾ ਬੀਜ ਆ ਕਣਕ ਦਾ, ਉਹ ਚੇਂਜ ਕਰ ਲੈਣਾ ਚਾਹੀਦਾ, ਕਿਉਂਕਿ ਜਿਹੜੀਆਂ ਆਪਣੀਆਂ ਯੂਨੀਵਰਸਿਟੀਆਂ ਨੇ, ਉਹ ਵੀ ਮੌਸਮ ਦੇ ਨਾਲ ਨਵੇਂ ਬੀਜ ਰਿਲੀਜ਼ ਕਰਦੀਆਂ ਰਹਿੰਦੀਆਂ ਨੇ। ਨਵੇਂ ਬੀਜ ਹੀ ਹਮੇਸ਼ਾ ਝਾੜ ਦੇ ਵਿੱਚ ਅੱਗੇ ਜਾਣਗੇ। ਪੁਰਾਣੇ ਬੀਜ ਹੌਲੀ ਹੌਲੀ 2, 3, 4, 5 ਸਾਲ ਹੁੰਦੇ ਹੁੰਦੇ ਝਾੜ ਦੇਣਾ ਬੰਦ ਕਰ ਦੇਣਗੇ। ਕਿਸੇ ਟਾਈਮ 3086 30 ਕੁਆਂਟਲ ਤੱਕ ਵੀ ਝਾੜ ਰਹੇ ਸੀ, ਪਰ 3086 ਦੇ ਅੱਜ ਦੇ ਜਿਹੜੇ ਔਸਤਨ ਝਾੜ ਨੇ, ਉਹ 22-23 ਕੁਆਂਟਲ ਤੱਕ ਹੀ ਰਹਿ ਚੁੱਕੇ ਨੇ। ਵੈਸੇ ਤਾਂ ਦੇਖੋ, ਕਣਕ 20 ਕੁਆਂਟਲ ਦਾ ਝਾੜ ਵੀ ਬਹੁਤ ਚੰਗਾ ਹੁੰਦਾ, ਪਰ ਕਣਕ ਦੇ 30 ਕੁਆਂਟਲ ਤੱਕ ਵੀ ਝਾੜ ਜ਼ਰੂਰ ਆਉਂਦੇ ਨੇ। ਸਾਡੇ ਨੇੜੇ ਹੀ ਅਮਰਗੜ੍ਹ ਏਰੀਏ ਦੇ ਵਿੱਚ ਕਿਸਾਨ ਹੈਗੇ ਨੇ, 26-27 ਕਿੱਲਿਆਂ ਦੀ ਖੇਤੀ ਕਰਦੇ ਨੇ ਤੇ ਕਣਕ ਦਾ ਝਾੜ 27-28 ਕੁਆਂਟਲ ਦਾ ਦੜਾ ਪੈਂਦਾ ਹੈ ਉਹਨਾਂ ਦਾ। 30 ਕੁਆਂਟਲ ਤੱਕ ਵੀ ਕਿਤੇ ਨਾ ਕਿਤੇ ਹੱਥ ਲੱਗੇ ਨੇ ਜੇਕਰ ਮੌਸਮ ਸਾਥ ਦੇ ਜਾਵੇ। ਸਾਰੇ ਖੇਤ ਡਾਕਰ ਨੇ ਤੇ ਉਹ ਦੱਸਦੇ ਨੇ ਵੀ ਸਿਰਫ ਅਸੀਂ ਤਿੰਨ ਯੂਰੀਏ ਪਾਉਣੇ ਆ, ਕੋਈ ਖੁਰਾਕੀ ਤੱਤ ਨਹੀਂ ਪਾਉਂਦੇ, ਕੋਈ ਸਪਰੇਹਾਂ ਨਹੀਂ ਕਰਦੇ, ਸਿਰਫ ਤਿੰਨ ਯੂਰੀਏ ਤੇ ਪਾਣੀ। ਪਾਣੀ ਪਹਿਲਾ ਪਾਣੀ ਵੀ ਟਾਈਮ ਨਾਲ ਆ ਜਾਵੇ ਅਤੇ ਚੌਥਾ ਤੇ ਪੰਜਵਾਂ ਪਾਣੀ ਵੀ ਟਾਈਮ ਨਾਲ ਆ ਜਾਵੇ। ਕਣਕ ਨੂੰ ਜਿਹੜੇ ਕਿਸਾਨ ਨੇ ਪਹਿਲਾ ਪਾਣੀ ਆਪ ਕੋਲ ਖੜ੍ਹ ਕੇ ਦੇ ਲਿਆ, ਕਣਕ ਮਾਰ ਨਹੀਂ ਖਾਂਦੀ। ਜੇਕਰ ਪਹਿਲਾ ਪਾਣੀ ਹੀ ਕਿਆਰੇ ਭਰ ਭਰ ਕੇ ਦਿੱਤਾ ਜਾਵੇ ਤਾਂ ਕਣਕ ਬਹੁਤ ਘੱਟ ਫੋਟ ਕਰੇਗੀ। ਕਿਸਾਨ ਭਰਾਵੋ, ਕਣਕ ਦੀ ਖੇਤੀ ਸਿਰਫ ਪਾਣੀ ਤੇ ਹੀ ਨਿਰਭਰ ਆ। ਕਣਕ ਦੇ ਚੰਗੇ ਝਾੜ ਲੈਣੇ ਪਾਣੀ ਦੀ ਹੀ ਕਰਾਮਾਤ ਆ। ਤੁਸੀਂ ਵੀ ਜਦੋਂ ਕਣਕ ਨੂੰ ਆਪਣੇ ਨੂੰ ਪਾਣੀ ਲਗਾਉਣਾ ਤਾਂ ਆਪ ਕੋਲ ਖੜ੍ਹ ਕੇ ਹੀ ਲਗਾਇਆ ਜਾਵੇ, ਆਪਣੀ ਦੇਖ ਰੇਖ। ਜੇਕਰ ਤੁਹਾਡੀ ਜ਼ਿਆਦਾ ਕਿੱਲਿਆਂ ਦੀ ਖੇਤੀ ਆ ਤਾਂ ਦੇਖ ਰੇਖ ਵਿੱਚ ਕਰਾਈ ਜਾਵੇ, ਜੇਕਰ ਥੋੜ੍ਹੀ ਖੇਤੀ ਆ ਤਾਂ ਆਪ ਖੁਦ ਕਹੀ ਚੱਕ ਕੇ ਪਾਣੀ ਲਗਾਇਆ ਜਾਵੇ। ਇਹ ਮੈਂ ਕਿਸਾਨ ਭਰਾਵਾਂ ਨੂੰ ਸੁਝਾਅ ਦਿੰਦਾ ਆ। ਤੇ ਕਿਸਾਨ ਭਰਾਵੋ, ਕਣਕ ਨੂੰ ਪਾਣੀ ਕੋਰ ਤੇ ਜਦੋਂ ਆਪਾਂ ਲਗਾਉਣਾ ਆ ਤਾਂ ਤੁਸੀਂ 30 ਕਿਲੋ ਤੱਕ ਯੂਰੀਏ ਦਾ ਛਿੱਟਾ ਦੇ ਸਕਦੇ ਹੋ। ਵੈਸੇ ਇਹ ਗੱਲ ਨਾਲ ਬਹੁਤੇ ਕਿਸਾਨ ਭਰਾ ਮੇਰੇ ਨਾਲ ਸਹਿਮਤ ਨਹੀਂ ਹੋਣਗੇ, ਕਿਉਂਕਿ ਜਿਹੜਾ ਪਾਣੀ ਲੱਗਣ ਤੋਂ ਪਹਿਲਾਂ ਯੂਰੀਆ ਪਾਇਆ ਜਾਂਦਾ ਆ, ਉਹ ਧਰਤੀ ਵਿੱਚ ਜ਼ਿਆਦਾ ਰਚਦਾ ਆ। ਜੇਕਰ ਤੁਸੀਂ 30 ਕਿਲੋ ਪਾਣੀ ਦੇ ਅੱਗੇ ਛਿੱਟਾ ਦੇ ਰਹੇ ਹੋ ਤਾਂ 15 ਕਿਲੋ ਯੂਰੀਆ ਧਰਤੀ ਵਿੱਚ ਰਚੇਗਾ ਤੇ 15 ਕਿਲੋ ਯੂਰੀਆ ਕਣਕ ਨੂੰ ਉੱਪਰ ਪੱਤਿਆਂ ਨੂੰ ਲੱਗੇਗਾ। ਪਰ ਧਰਤੀ ਵਿੱਚ ਵੀ ਤਾਂ ਕਣਕ ਦੀਆਂ ਜੜ੍ਹਾਂ ਹੈਗੀਆਂ ਹੀ ਨੇ। ਬਹੁਤੀਆਂ ਫਸਲਾਂ ਦੇ ਵਿੱਚ ਤਾਂ ਕਣਕ ਦੇ ਵਿੱਚ ਵੀ DAP ਦੇ ਨਾਲ ਰਲਾ ਕੇ ਯੂਰੀਆ ਪਾਇਆ ਜਾਂਦਾ ਆ। ਇਸ ਲਈ ਕਿਸਾਨ ਭਰਾਵੋ, ਕਣਕ ਨੂੰ ਪਾਣੀ ਲੱਗਣ ਤੋਂ ਪਹਿਲਾਂ 30 ਕੁ ਕਿਲੋ ਦੇ ਆਸ-ਪਾਸ ਜਾਂ 30-35 ਕਿਲੋ ਯੂਰੀਆ ਛਿੱਟਾ ਜ਼ਰੂਰ ਦਿੱਤਾ ਜਾਵੇ, ਤਾਂ ਜੋ ਪਹਿਲਾ ਪਾਣੀ ਲੱਗਣ ਦੇ ਨਾਲ ਤੁਹਾਡੀ ਕਣਕ ਪੀਲੀ ਨਹੀਂ ਪਵੇਗੀ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਤੁਹਾਡੇ ਖੇਤ ਰੇਤਲੇ ਨੇ ਤੇ ਉੱਥੇ ਖੁਰਾਕੀ ਤੱਤਾਂ ਦੀ ਲੋੜ ਪੈ ਜਾਂਦੀ ਆ, ਮੈਗਜ਼ੀਨ ਦੀ ਘਾਟ ਪੈ ਜਾਂਦੀ ਆ, ਮੈਗਜ਼ੀਨ ਦੀਆਂ ਸਪਰੇਹਾਂ ਕਰਨੀਆਂ ਪੈਂਦੀਆਂ ਨੇ, ਜਾਂ ਜ਼ਿੰਕ ਦੀ ਕਮੀ ਪੈ ਜਾਂਦੀ ਆ ਅਤੇ ਬੋਰਨ ਦੀ ਵੀ ਕਮੀ ਪੈ ਜਾਂਦੀ ਆ। ਬੋਰਨ ਦੀ ਕਮੀ ਦੇ ਨਾਲ ਤੁਹਾਡੀ ਕਣਕ ਦੀਆਂ ਬੱਲੀਆਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਡਿਸਕਲਰ ਹੋ ਜਾਂਦੀਆਂ ਨੇ, ਕਾਲੇ ਰੰਗ ਦੀਆਂ ਹੋ ਜਾਂਦੀਆਂ ਨੇ, ਉਹ ਬੋਰਨ ਦੀ ਕਮੀ ਹੁੰਦੀ ਆ। ਬੋਰਨ ਦੀ ਕਮੀ ਪਹਿਲੇ ਪਾਣੀ ਤੋਂ ਪਹਿਲਾਂ ਹੀ ਪੂਰੀ ਕਰ ਲੈਣੀ ਚਾਹੀਦੀ ਆ। ਜੇਕਰ ਤੁਹਾਡੇ ਖੇਤ ਦਾ, ਵੈਸੇ ਮੈਂ ਬਾਰ-ਬਾਰ ਕਹਿਣਾ ਹੁੰਦਾ ਵੀ ਆਪਣੇ ਖੇਤ ਦੀ ਮਿੱਟੀ ਜ਼ਰੂਰ ਟੈਸਟ ਕਰਵਾਓ। ਉਹਦੇ ਵਿੱਚ ਤੁਹਾਡੇ ਖੇਤ ਵਿੱਚ ਫਾਸਫੋਰਸ ਕਿੰਨੀ ਆ, ਨਾਈਟ੍ਰੋਜਨ ਕਿੰਨੀ ਆ, ਪੋਟਾਸ ਕਿੰਨੀ ਆ, ਸਾਰੀਆਂ ਚੀਜ਼ਾਂ ਦਾ ਨਿਚੋੜ ਤੁਹਾਨੂੰ ਇੱਕ ਰਿਪੋਰਟ ਦੇ ਰਾਹੀਂ ਪਤਾ ਲੱਗ ਜਾਣਾ। ਆਪਣੇ ਉਹ ਰਿਪੋਰਟ ਦੇ ਰਾਹੀਂ ਖੇਤ ਵਿੱਚ ਉਹ ਚੀਜ਼ਾਂ ਜ਼ਰੂਰ ਪਾਉਂਦੇ ਰਿਹਾ ਕਰੋ ਕਿਸਾਨ ਭਰਾਵੋ। ਜੇਕਰ ਕਿਸਾਨ ਭਰਾਵੋ ਤੁਹਾਨੂੰ ਕਣਕ ਦੀ ਬਿਜਾਈ ਟਾਈਮ DAP ਨਹੀਂ ਮਿਲਿਆ, ਤੁਸੀਂ ਨੇ ਕੋਈ ਹਲਕਾ ਫਾਸਫੋਰਸ ਪਾ ਕੇ ਕਣਕ ਦੀ ਬਿਜਾਈ ਕੀਤੀ ਆ ਜਾਂ ਸੁਪਰ ਪਾ ਕੇ ਕਣਕ ਦੀ ਬਿਜਾਈ ਕੀਤੀ ਆ, ਤਾਂ ਤੁਸੀਂ ਕਣਕ ਦੇ ਉੱਪਰ DAP ਦਾ ਘੋਲ ਬਣਾ ਕੇ, ਜਿਹਨੂੰ ਦਲਾਲ ਘੋਲ ਬੋਲਿਆ ਜਾਂਦਾ, ਉਹਦੀਆਂ ਵੀ ਸਪਰੇਹਾਂ ਕਰ ਸਕਦੇ ਹੋ।
ਪਹਿਲਾ ਪਾਣੀ ਲੱਗਣ ਤੋਂ ਪਹਿਲਾਂ ਵੀ ਕਰ ਸਕਦੇ ਹੋ। ਤੇ ਜਿਹੜੀ ਉਹਦੀ ਡੋਜ਼ ਆ ਉਹ ਹੈਗੀ ਆ, ਜੇਕਰ ਪਹਿਲਾ ਪਾਣੀ ਤੋਂ ਪਹਿਲਾਂ ਕਰਨੀ ਆ ਤਾਂ ਤੁਸੀਂ 1.5 ਕਿਲੋ ਕਿੱਲੇ ਦਾ DAP ਘੋਲ ਕੇ ਰਾਤ ਨੂੰ ਰੱਖ ਦੇਣਾ, ਸਵੇਰੇ ਪੁਣ ਕੇ ਤੁਸੀਂ 1.5 ਕਿਲੋ ਕਿੱਲੇ ਦਾ ਸਪਰੇਅ ਕਰ ਸਕਦੇ ਹੋ। ਜੇਕਰ ਤੁਸੀਂ ਪਹਿਲਾ ਪਾਣੀ ਲਗਾ ਕੇ ਜਦੋਂ ਕਣਕ ਤੁਹਾਡੀ 40-45 ਦਿਨਾਂ ਦੀ ਹੋ ਗਈ, ਉਦੋਂ ਸਪਰੇਅ ਕਰਨੀ ਆ ਤਾਂ ਤੁਸੀਂ 2.5 ਕਿਲੋ ਤੱਕ ਵੀ ਯੂਰੀਆ ਜਿਹੜਾ ਵਰਤ ਸਕਦੇ ਹੋ, 2.5, ਸੌਰੀ, 2.5 ਕਿਲੋ ਤੱਕ DAP ਆ ਜਿਹੜਾ ਉਹ ਵਰਤ ਸਕਦੇ ਹੋ। ਜੇਕਰ ਯੂਰੀਆ ਪਾਉਣਾ ਹੋਵੇ ਤਾਂ ਸਿਰਫ 1 ਕਿਲੋ, 1 ਕਿਲੋ ਯੂਰੀਆ, 2.5 ਕਿਲੋ DAP, ਇਹ ਦੋਹਾਂ ਦਾ ਤੁਸੀਂ ਘੋਲ ਬਣਾ ਕੇ ਜਿਹੜਾ ਕਣਕ ਦੇ ਉੱਪਰ 40-45 ਦਿਨਾਂ ਤੇ ਛਿੜਕਾਓ ਕਰ ਸਕਦੇ ਹੋ। ਤੇ ਕਿਸਾਨ ਭਰਾਵੋ, ਬਹੁਤੇ ਕਿਸਾਨ ਭਰਾ ਦੇ ਖੇਤ ਦੇ ਵਿੱਚ ਜ਼ਿੰਕ ਦੀ ਵੀ ਕਮੀ ਆਉਂਦੀ ਆ। ਜ਼ਿੰਕ ਦੀ ਕਮੀ ਤੁਸੀਂ ਦੂਸਰਾ ਜਾਂ ਤੀਸਰਾ ਯੂਰੀਆ ਜਦੋਂ ਲਾਓਗੇ, ਉਹਦੇ ਨਾਲ ਤੁਸੀਂ ਜ਼ਿੰਕ ਜਿਹੜੀ ਮਾਰਕੀਟ ਵਿੱਚ ਆਉਂਦੀ ਆ 5 ਕਿਲੋ ਕਿੱਲੇ ਦੇ ਹਿਸਾਬ ਦੇ ਨਾਲ ਛਿੱਟਾ ਮਿਕਸ ਕਰਕੇ ਦੇ ਸਕਦੇ ਹੋ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਹਾਲੇ ਕਣਕ ਉੱਪਰ ਕੋਈ ਵੀ ਸਪਰੇਅ ਦੀ ਲੋੜ ਨਹੀਂ ਹੈਗੀ। ਕਣਕ ਨੂੰ ਪਹਿਲਾ ਪਾਣੀ ਲੱਗਣ ਤੋਂ ਪਹਿਲਾਂ ਸਿਰਫ ਤੁਸੀਂ 30 ਕਿਲੋ ਯੂਰੀਏ ਦਾ ਹੀ ਛਿੱਟਾ ਦੇ ਕੇ ਪਹਿਲਾ ਪਾਣੀ ਲਗਾ ਸਕਦੇ ਹੋ। ਜੇਕਰ ਕਿਸਾਨ ਭਰਾਵੋ ਤੁਸੀਂ ਨੇ ਕਣਕ ਉੱਪਰ ਗੁੱਲੀ ਡੰਡੇ ਵਾਲੀ ਸਪਰੇਅ ਬਿਜਾਈ ਟਾਈਮ ਨਹੀਂ ਕਰੀ, ਹੁਣ ਕਰਨੀ ਹੋਵੇ ਤਾਂ ਮਾਰਕੀਟ ਵਿੱਚ ਕਾਫੀ ਸਪਰੇਹਾਂ ਆ ਚੁੱਕੀਆਂ ਨੇ ਜਿਹੜੀਆਂ ਪਹਿਲਾ ਪਾਣੀ ਲੱਗਣ ਤੋਂ ਪਹਿਲ ਤੇ ਹੋ ਜਾਂਦੀਆਂ ਨੇ। ਵੈਸੇ ਤਾਂ ਜਿਹੜੀ ਅਵਕੀਰਾ ਸਪਰੇਅ ਆ, ਇਹ ਵੀ ਤੁਸੀਂ ਪਾਣੀ ਲੱਗਣ ਤੋਂ 2-3 ਦਿਨ ਪਹਿਲਾਂ ਸਪਰੇਅ ਕਰਕੇ ਪਾਣੀ ਲਗਾ ਸਕਦੇ ਹੋ ਤਾਂ ਤੁਹਾਨੂੰ 50-60% ਰਿਜ਼ਲਟ ਮਿਲ ਜਾਣਗੇ। ਵੈਸੇ ਇਹ ਗੱਲ ਕੰਪਨੀ ਨਹੀਂ ਕਹਿੰਦੀ, ਇਹ ਆਪਣੇ ਜ਼ਿਮੀਂਦਾਰ ਭਰਾਵਾਂ ਦਾ ਇੱਕ ਨਿਚੋੜ ਕੱਢਿਆ ਹੋਇਆ ਵੀ ਜੇਕਰ ਅਵਕੀਰਾ ਦੀ ਸਪਰੇਅ ਪਾਣੀ ਲੱਗਣ ਤੋਂ 3 ਦਿਨ ਪਹਿਲਾਂ ਹੋ ਜਾਵੇ ਤਾਂ ਵੀ 50-60% ਤੱਕ, 70% ਤੱਕ ਕੰਮ ਕਰਦੀ ਹੈ, ਚੰਗੇ ਰਿਜ਼ਲਟ ਮਿਲਦੇ ਨੇ ਤੇ ਗੁੱਲੀ ਡੰਡਾ ਮਰ ਜਾਂਦਾ ਆ। ਇਸ ਤੋਂ ਇਲਾਵਾ ਪਹਿਲਾਂ ਸਮਿਆਂ ਦੇ ਵਿੱਚ ਕਰਦੇ ਸੀ ਟੌਪਿਕ ਤੇ ਲੀਡਰ ਨੂੰ ਮਿਕਸ ਕਰਕੇ। ਲੀਡਰ ਦੇ ਵਿੱਚ ਪਾਇਆ ਜਾਣ ਵਾਲਾ ਸਾਲਟ ਸਲਫੋਸਲਫੋਰਾਨ, ਕਣਕ ਦੀ ਵਾਢੀ ਤੋਂ ਬਾਅਦ ਮੱਕੀ ਕਰੀ ਜਾਂਦੀ ਆ, ਉੱਥੇ ਇਹ ਸਲਫੋਸਲਫੋਰਾਨ ਜਿਹੜਾ ਸਾਲਟ ਹੈ ਨਾ ਵਰਤਿਆ ਜਾਵੇ। ਇਹ ਮੱਕੀ ਦੀ ਉੱਗਣ ਸ਼ਕਤੀ ਨੂੰ ਰੋਕਦਾ ਆ, ਮੱਕੀ ਨੂੰ ਖਿੱਚ ਕੇ ਰੱਖ ਲੈਂਦਾ, ਉੱਥੇ ਮੱਕੀ ਦੀ ਗਰੋਥ ਨਹੀਂ ਹੁੰਦੀ। ਬਹੁਤ ਕਿਸਾਨ ਭਰਾਵਾਂ ਨੂੰ ਫਿਰ ਮੱਕੀ ਵਾਹੁਣੀ ਪੈਂਦੀ ਆ ਖਰਚਾ ਕਰਕੇ। ਇਸ ਲਈ ਕਿਸਾਨ ਭਰਾਵੋ, ਇਹ ਗੱਲ ਧਿਆਨ ਵਿੱਚ ਰੱਖਿਓ, ਜਿੱਥੇ ਵੀ ਤੁਸੀਂ ਕਣਕ ਤੋਂ ਬਾਅਦ ਮੱਕੀ ਕਰਨੀ ਹੋਵੇ, ਅਚਾਰ ਵਾਲੀ ਮੱਕੀ ਕਰਨੀ ਹੋਵੇ ਜਾਂ ਹਰੇ ਚਾਰੇ ਪੱਠੇ ਕਰਨੇ ਹੋਣ, ਉੱਥੇ ਲੀਡਰ ਵਾਲਾ ਸਾਲਟ ਜਾਂ ਲੀਡਰ ਸਪਰੇਅ ਨਾ ਕੀਤੀ ਜਾਵੇ। ਤੇ ਪਾਣੀ ਲੱਗਣ ਤੋਂ ਬਾਅਦ ਜਦੋਂ ਤੁਹਾਡੀਆਂ ਖੇਤ ਬੱਤ ਆ ਜਾਂਦੇ ਨੇ, ਲਗਭਗ 15 ਦਿਨਾਂ ਬਾਅਦ ਵੀ ਤੁਸੀਂ ਗੁੱਲੀ ਡੰਡੇ ਵਾਲੀਆਂ ਸਪਰੇਹਾਂ ਕਰ ਸਕਦੇ ਹੋ। ਮਾਰਕੀਟ ਵਿੱਚ ਬਹੁਤ ਸਾਰੀਆਂ ਆਉਂਦੀਆਂ ਨੇ। ਤੇ ਇੱਕ ਮੈਟਰੀ ਵੀ ਪਾਈ ਜਾਂਦੀ ਆ ਪਾਣੀ ਲੱਗਣ ਤੋਂ ਬਾਅਦ, ਜਦੋਂ ਯੂਰੀਆ ਲੱਗਦਾ ਆ, ਉਹਦੇ ਵਿੱਚ 200 ਤੋਂ ਲੈ ਕੇ 250 ਗ੍ਰਾਮ ਤੱਕ ਮੈਟਰੀ ਯੂਰੀਏ ਵਿੱਚ ਮਿਕਸ ਕਰਕੇ ਛਿੱਟਾ ਦਿੱਤਾ ਜਾਂਦਾ, ਉਹਦੇ ਨਾਲ ਵੀ ਗੁੱਲੀ ਡੰਡਾ ਹੈ ਜਿਹੜਾ ਮਰ ਜਾਂਦਾ ਆ। ਉਹਦੇ ਵੀ ਬਹੁਤ ਸੋਹਣੇ ਰਿਜ਼ਲਟ ਨੇ। ਵੈਸੇ ਮੈਟਰੀ ਵਾਲਾ ਕਿਸਾਨ ਭਰਾਵਾਂ ਦਾ ਆਪਣਾ ਖੁਦ ਦਾ ਇੱਕ ਤਜਰਬਾ ਕੀਤਾ ਹੋਇਆ, ਕਿਸੇ ਦੁਕਾਨਦਾਰ ਕੰਪਨੀ ਨੇ ਨਹੀਂ ਦੱਸਿਆ, ਕਿਉਂਕਿ ਮੈਟਰੀ ਆ ਜਿਹੜੀ ਉਹ ਸਭ ਤੋਂ ਸਸਤਾ ਸਾਧਨ ਆ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਦੇ ਲਈ। ਸਿਰਫ 250 ਗ੍ਰਾਮ, ਮੈਨੂੰ ਲੱਗਦਾ 300-350 ਰੁਪਏ ਦੀ ਹੋਵੇਗੀ, ਯੂਰੀਏ ਦੇ ਵਿੱਚ ਮਿਕਸ ਕਰਕੇ ਦਵੱਲਾ ਛਿੱਟਾ ਮਾਰ ਦੇਵੇ, ਇੱਕ ਵਾਰੀ ਇੱਧਰ ਨੂੰ, ਇੱਕ ਵਾਰੀ ਇੱਧਰ ਨੂੰ, ਗੁੱਲੀ ਡੰਡਾ ਖਤਮ ਆ ਸਿੱਲ ਜੀ ਦੇ ਵਿੱਚ। ਤੇ ਕਿਸਾਨ ਭਰਾਵੋ, ਇੰਨੀਆਂ ਕੁ ਗੱਲਾਂ ਅੱਜ ਲਈ ਬਹੁਤ ਨੇ, ਫਿਰ ਵੀਡੀਓ ਲੰਬੀ ਹੋ ਜਾਵੇਗੀ। ਜੇਕਰ ਤੁਹਾਨੂੰ ਕਣਕ ਸੰਬੰਧੀ ਜਾਂ ਹੋਰ ਫਸਲਾਂ ਸੰਬੰਧੀ ਕੋਈ ਜਾਣਕਾਰੀ ਲੈਣੀ ਹੋਵੇ, ਮੈਂ ਇੱਥੇ ਨੰਬਰ ਮੈਂਸ਼ਨ ਕਰ ਰਿਹਾ। ਆਪਣੇ ਨੰਬਰ ਤੇ ਆਪਣਾ ਕੋਈ ਵੀ ਮੈਸੇਜ ਹੋਵੇ ਬੋਲ ਕੇ ਛੱਡ ਦਿਓ, ਵੀਡੀਓ ਬਣਾ ਕੇ ਛੱਡ ਦਿਓ, ਜਿਵੇਂ ਜਿਵੇਂ ਵੀ ਮੇਰਾ ਟਾਈਮ ਲੱਗੇਗਾ ਮੈਂ ਰਿਪਲਾਈ ਜ਼ਰੂਰ ਕਰਦਾ ਰਹੇਗਾ। ਫੋਨ ਕਾਲ ਕਿਸਾਨ ਭਰਾਵੋ ਨਾ ਕਰਿਓ, ਇਹ ਨੰਬਰ ਸਿਰਫ WhatsApp ਤੇ ਆ, ਆਡੀਓ ਰਿਕਾਰਡਿੰਗ, ਵੀਡੀਓ ਰਿਕਾਰਡਿੰਗ ਤੇ ਫੋਟੋਗ੍ਰਾਫੀ ਲਈ। ਫੋਨ ਕਾਲ ਇਹ ਤੇ ਨਹੀਂ ਹੋਣੀਆਂ। ਕਿਸਾਨ ਭਰਾਵੋ, ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ WhatsApp ਦੇ ਜ਼ਰੀਏ ਜ਼ਰੂਰ ਸ਼ੇਅਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।